ਲੈ ਵੀ ਬਾਈ, 97 ਮਾਡਲ ਗੱਡੀ ਚਲਾ ਕੇ ਦੇਖਦੇ ਆਂ ਕੀ ਸਵਾਦ ਆ ਗੱਡੀ ਦਾ। ਵੈਸੇ ਫੰਕਸ਼ਨ ਬਹੁਤ ਆ। ਇਸ ਟਾਈਮ ਜਿਹੜੀਆਂ ਗੱਡੀਆਂ 'ਚ ਫੰਕਸ਼ਨ ਹੁੰਦੇ ਪਏ ਨਾ, ਉਹ ਗੱਡੀਆਂ 'ਚ 97 'ਚ ਹੀ ਆ ਗਿਆ ਸੀ ਮੈਂ, ਮਤਲਬ ਕਮਾਲ ਵਾਲੀ ਗੱਲ ਹੀ ਆ। ਮਰਸੀਡੀ, ਇਹ ਕੀ ਨਾਮ ਕੀ ਹੈ ਗੱਡੀ ਦਾ ਬਈ?
ਇਹ ਮਰਸੀਡੀਜ਼ ਹੈ ਜੀ। ਮਰਸੀਡੀ ਕੰਪਨੀ ਹੈ। ਇਹਦਾ ਮਾਡਲ ਈ
ਆਹੋ, ਮਤਲਬ ਮਾਡਲ ਵਗੈਰਾ। ਹਾਂ, ਠੀਕ ਆ, ਓਕੇ ਆ। ਬਾਕੀ ਪੁਰਾਣੀ ਵੀ ਗੱਡੀ ਹੋ ਗਈ, ਇਹਦਾ ਕੰਮ ਕੁੰਮ ਵੀ ਹੋਣ ਵਾਲਾ ਵਾ।
ਭੱਜਣ ਨੂੰ ਬਹੁਤ ਸ਼ੇਰ ਹੈ।
ਭੱਜਣ ਨੂੰ ਜਿੱਥੇ ਮਰਜ਼ੀ ਭਜਾ ਲਓ। ਇਹਦਾ ਬੈਕ ਗੇਅਰ ਆ ਦੇਖੋ ਇਦਾਂ ਪੈਂਦਾ, ਮਾੜਾ ਦਿਖਾਇਓ ਇੱਧਰ।
ਚਲੋ।
ਇਹਨੂੰ ਉੱਪਰ ਕਰਕੇ ਇਹਨੂੰ ਪਿੱਛੇ ਕਰ ਦੇਣਾ।
ਹਾਂ।
ਲਓ ਜੀ, ਬੈਕ ਗੇਅਰ ਪੈ ਗਿਆ ਜੀ। ਇੰਜਨ ਦਾ ਥੋੜਾ ਕੰਮ ਹੋਣ ਵਾਲਾ ਕਿਉਂਕਿ ਵਾਹਵਾ ਹੁਣ ਦੁਬਾਰਾ ਤਿਆਰ ਕਰਾਉਣ ਲੱਗੇ ਆ ਭਾਈ ਹੁਣੀ ਗੱਡੀ। ਤੇ ਸ਼ੀਸ਼ਾ ਪਾਉਣ ਆਏ ਆ।
ਹਾਂਜੀ।
ਸ਼ੀਸ਼ਾ ਮਤਲਬ ਤੁਹਾਨੂੰ ਦਿਖਾਉਣਾ ਕਿੱਥੋਂ ਮਿਲੂਗਾ। ਇਹ ਗੱਡੀ ਘੱਟੋ ਘੱਟ 97 ਮਾਡਲ ਆ ਤੇ ਸ਼ੀਸ਼ਾ ਪਊਗਾ ਇਹਨਾਂ ਦਾ ਐਸਐਲ ਭੱਲਾ ਗਲਾਸ ਹਾਊਸ ਦੇ। ਉਹ ਸਾਹਮਣੇ ਦੁਕਾਨ ਦਿਖਦੀ ਹੋਊਗੀ ਤੁਹਾਨੂੰ। ਬਾਕੀ ਇੱਕ ਵਾਰੀ ਹੋਰ ਦਿਖਾਉਣਾ ਵਾ, ਇਹਦੀ ਹੈਂਡ ਬ੍ਰੇਕ ਦਿਖਾਉਣਾ ਤੁਹਾਨੂੰ ਮੈਂ ਕਿੱਦਾਂ ਲੱਗਦੀ ਆ। ਇੱਕ ਮਿੰਟ ਦਿਖਾਇਓ ਭਾਈ। ਲਓ ਵੀ ਬਾਈ, ਇਹਦੀ ਹੈਂਡ ਬ੍ਰੇਕ ਚੈੱਕ ਕਰੋ, ਇੱਥੇ ਆ। ਆਹ ਵਾਲਾ ਪੈਡਲ, ਆਹ ਵਾਲਾ ਪੈਡਲ ਨੱਪਤਾ, ਹੈਂਡ ਬ੍ਰੇਕ ਲੱਗ ਗਈ। ਠੀਕ ਆ, ਹੈਂਡ ਬ੍ਰੇਕ ਹੋ ਚੁੱਕੀ ਐ ਇੰਗੇਜ। ਜੇ ਇਹਨੂੰ ਲਾਹੁਣਾ ਵਾ, ਇਹਨੂੰ ਖਿੱਚ ਦੋ। ਆਹ ਬ੍ਰੇਕ ਨੱਪ ਕੇ, ਬ੍ਰੇਕ ਨੱਪੀ ਗਈ ਵੀ ਇਹਨੂੰ ਖਿੱਚ ਦੋਗੇ, ਇਹਨੇ ਮਤਲਬ ਹੋ ਜਾਣਾ, ਆਹ ਖੁੱਲ ਗਈ ਜੀ। ਠੀਕ ਆ, ਤੇ ਦੂਸਰਾ ਫੰਕਸ਼ਨ ਇਹਦੇ ਵਿੱਚ ਹੈਗਾ ਵਾ ਏਸੀ, ਪਾਵਰ ਵਿੰਡੋ ਆ, ਚੈੱਕ ਕਰੋ, ਪਾਵਰ ਵਿੰਡੋ ਆ। ਹਾਰਨ ਵੀ ਵਧੀਆ ਵਾਲਾ ਹਨਾ। ਮੈਂ ਤਾਂ ਉਹ ਫਿਲਮਾਂ 'ਚ ਦੇਖੀ ਸੀ ਭਾਈ, ਉਹ ਫਿਲਮਾਂ 'ਚ ਨਹੀਂ ਅਜੇ ਦੇਵਗਨ ਲੈ ਕੇ ਆਉਂਦਾ ਹੁੰਦਾ ਹਨਾ, ਇਹ ਉਹੀ ਆ ਹਿਸਾਬ ਕਿਤਾਬ।
ਬਸ ਇਹ ਉਹੀ ਮਾਡਲ ਆ।
SRS bag, air bag 97 ਵਿੱਚ ਵੀ, 97 ਵਿੱਚ SRS air bag ਦਿੱਤੇ ਹੋਏ ਸੀ ਬਾਈ।
air bag ਵੀ ਹੈਗੇ ਆ। ਹਲੇ ਸਾਰੀ ਰੀਸਟੋਰ ਹੋਣੀ ਆ।
ਏਸੀ ਵਗੈਰਾ ਦਾ ਚੱਲਦਾ ਪਿਆ ਵਾ, ਮਤਲਬ ਇੱਕ ਵਾਰੀ ਰੀਸਟੋਰ ਹੋਣ ਵਾਲੀ ਆ। ਬਾਕੀ ਗੱਡੀ ਇੰਜਨ ਉਂਜਨ ਵੱਲੋਂ ਓਕੇ ਰਿਪੋਰਟ ਆ ਹਨਾ।
ਪੂਰਾ ਓਕੇ ਬਾਈ।
ਚਾਬੀ ਮੈਂ ਤੁਹਾਨੂੰ ਦਿਖਾ ਦਿੰਨਾ ਵਾ, ਆਹ ਚਾਬੀ ਆ ਸਿੰਪਲ ਜੀ, ਕਿਸੇ ਨੂੰ ਪਤਾ ਹੀ ਨਹੀਂ ਸੀ ਚੋਰੀ ਕਿੱਦਾਂ ਹੋਊਗੀ, ਕੀ ਹਿਸਾਬ ਕਿਤਾਬ ਆ। ਅਲੋਏ ਵਗੈਰਾ ਉੱਥੋਂ ਉਦੋਂ ਦੇ ਪਏ ਕਿ ਬਾਅਦ ਚ ਪਏ?
ਇਹ ਕੰਪਨੀ ਵਾਲੇ, ਕੰਪਨੀ ਫਿਟਡ ਆਉਂਦੀ ਆ।
ਹੈਂ, ਕੰਪਨੀ ਵੱਲੋਂ ਹੀ ਆ ਬਾਈ ਯਾਰ, ਕਿਆ ਬਾਤ ਆ ਗੱਡੀ। ਦਰਵਾਜ਼ੇ ਵਗੈਰਾ ਐਨ ਹੈਵੀ ਆ ਦਿੱਤੇ ਹੋਏ। ਬਾਕੀ ਬਾਈ ਓਕੇ ਰਿਪੋਰਟ ਆ। ਸ਼ੀਸ਼ਾ ਪਾਉਣ ਆਏ ਸੀਗੇ ਤੇ ਭਾਈ ਹੁਣੀ ਕਹਿੰਦੇ ਸ਼ੀਸ਼ਾ ਮਿਲਦਾ ਨਹੀਂ ਪਿਆ ਸੀਗਾ। ਸ਼ੀਸ਼ਾ ਮਿਲਿਆ ਐਸਐਲ ਭੱਲਾ ਗਲਾਸ ਹਾਊਸ ਦੇ।
ਮਿਲ ਗਿਆ।
ਲੁਧਿਆਣੇ ਵੀ ਪਤਾ ਕੀਤਾ, ਸਾਰੇ ਪਾਸੇ ਪਤਾ ਕਰ ਲਿਆ ਤੇ ਸ਼ੀਸ਼ਾ ਨਹੀਂ ਮਿਲਿਆ।
ਸਾਰੇ ਪਾਸਿਓਂ ਪਤਾ ਕੀਤਾ।
ਸ਼ੀਸ਼ਾ ਮਿਲਿਆ ਇੱਥੇ ਆ ਕੇ ਐਸਐਲ ਭੱਲਾ ਗਲਾਸ ਦੇ। ਜੇ ਤੁਸੀਂ ਵੀ ਲੈਣਾ ਵਾ, ਸਕਰੀਨ ਤੇ ਨੰਬਰ ਦਿੱਤਾ ਹੈ, ਬੋਰਡ ਤੇ ਵੀ ਨੰਬਰ ਹੈਗਾ ਵਾ। ਬਾਕੀ ਭਾਈ ਸਤਿ ਸ੍ਰੀ ਅਕਾਲ। ਤੇ ਕੀ ਵੀ ਭਾਈ ਸ਼ੀਸ਼ਾ ਪਾਉਣਾ ਵਾ?
ਸ਼ੀਸ਼ਾ ਪਾਉਣਾ, ਸਾਰਾ ਜਲੰਧਰ ਗਾਹ ਲਿਆ ਆ ਤੇ ਲੁਧਿਆਣੇ ਤੱਕ ਵੀ ਪਤਾ ਕੀਤਾ, ਇਹਦਾ ਸ਼ੀਸ਼ਾ ਨਹੀਂ ਅਵੇਲੇਬਲ ਹੋ ਰਿਹਾ।
ਅੱਛਾ, ਮਿਲਦਾ ਨਹੀਂ ਪਿਆ?
ਨਹੀਂ ਮਿਲਦਾ ਨਹੀਂ ਪਿਆ।
ਕਰਾ ਦਈਏ ਫੇਰ ਪੈਦਾ ਤੁਹਾਨੂੰ ਸ਼ੀਸ਼ਾ।
ਹੋ ਸਕਦਾ ਜੇ ਹੋ ਜਾਵੇ ਤਾਂ ਬਹੁਤ ਵਧੀਆ।
ਹੋ ਹੀ ਗਿਆ, ਚਲੋ ਕੀ ਦੱਸਣਾ ਆਪਾਂ। ਉਹ ਸਾਹਮਣੇ ਪਿਆ ਗੱਡੀ ਦਾ ਸ਼ੀਸ਼ਾ।
ਠੀਕ ਆ।
ਆਹ 97 ਮਾਡਲ ਗੱਡੀ ਆ। ਰਿਐਲਿਟੀ ਵਾਲੀ ਗੱਲ ਆ ਬਾਈ।
ਇਹ 1997 31 ਮਾਰਚ ਰਜਿਸਟਰ ਆ, ਭਾਵੇਂ ਚੈੱਕ ਕਰ ਲਓ।
ਅੱਛਾ,
ਹਾਂ,
ਸ਼ੀਸ਼ਾ ਮਿਲਦਾ ਨਹੀਂ ਪਿਆ ਹੈਗਾ।
ਪੂਰੇ ਜਲੰਧਰ 'ਚ ਨਹੀਂ ਮਿਲਿਆ, ਜਲੰਧਰ ਲੁਧਿਆਣੇ ਪਤਾ ਕੀਤਾ, ਨਹੀਂ ਅਵੇਲੇਬਲ ਹੋ ਰਿਹਾ। ਫੇਰ ਮੈਨੂੰ ਕਿਸੇ ਨੇ ਰਿਕਮੈਂਡ ਕੀਤਾ, ਕਹਿੰਦੇ ਉਹਨਾਂ ਤੋਂ SL Bhalla ਜੀ ਤੋਂ ਪਤਾ ਕਰਕੇ ਆਓ।
ਲਓ ਵੀ ਬਾਈ, ਗੱਡੀ ਦਾ ਸ਼ੀਸ਼ਾ ਆ ਚੁੱਕਾ ਉਹ ਸਾਹਮਣੇ, ਮੈਂ ਇੱਕ ਵਾਰੀ ਦਿਖਾ ਦਿੰਦਾ ਕੋਲੋਂ। ਆਹ ਸ਼ੀਸ਼ਾ ਆ ਚੁੱਕਾ ਗੱਡੀ ਦਾ। ਆਹ ਗੱਡੀ ਖੜੀ ਐ 97 ਮਾਡਲ, ਤਰੇੜਾਂ ਆਈਆਂ ਹੋਈਆਂ ਸ਼ੀਸ਼ੇ ਨੂੰ ਇੱਧਰ ਦੀ। ਆਹ ਦੇਖੋ, ਇੱਕ ਆਹ ਆਈ ਹੋਈ ਹੈ, ਇੱਕ ਉਹ ਹੋਈ ਹੋਈ ਆ। ਮਤਲਬ ਕੁੱਲ ਮਿਲਾ ਕੇ ਓਕੇ ਰਿਪੋਰਟ ਆ ਬਾਈ। ਬਾਕੀ ਬਾਈ ਮਤਲਬ ਸ਼ੀਸ਼ਾ ਤਾਂ ਤੁਹਾਨੂੰ ਪਾਉਂਦੇ ਦਿਖਾਇਆ ਹੀ ਹੋਇਆ ਆਪਾਂ ਗੱਡੀ 'ਚ ਜੋ ਵੀ ਆ ਕਿੱਦਾਂ ਉਹਦਾ ਪ੍ਰੋਸੈਸ ਆਪਾਂ ਦਿਖਾਇਆ ਹੀ ਹੋਇਆ ਵਾ।
ਹਾਂਜੀ ਹਾਂਜੀ,
ਜੇ ਮੰਨ ਲਓ ਕਿਸੇ ਵੀ ਪੁਰਾਣੀ ਕੋਈ ਗੱਡੀ ਲੈ ਆਇਓ ਯਾਰ, ਆਹ ਦੁਕਾਨ ਐਸਐਲ ਭੱਲਾ ਗਲਾਸ ਹਾਊਸ, ਠੀਕ ਆ।